ਸਮੂਹ ਪੰਜਾਬ ਹਿਤੈਸ਼ੀ ਭੈਣ ਭਰਾਵਾਂ ਨੂੰ ਮੇਰੇ, ਜਾਣੀ ਕਿ ਡਾਕਟਰ Jaspal Singh ਵੱਲੋਂ ਸਤਿ ਸ਼੍ਰੀ ਅਕਾਲ ਜੀ। ਪਿਆਰੇ ਪੰਜਾਬੀਓ, ਅਸੀਂ ਪਿਛਲੇ ਕੁਝ ਸਮੇਂ ਤੋਂ ਪੰਜਾਬ ਨੂੰ ਨਸ਼ਿਆਂ ਦੇ ਵਿੱਚੋਂ ਕੱਢਣ ਦੀ ਇੱਕ ਮੁਹਿੰਮ ਚਲਾਈ ਹੈ, ਜੋ ਕਿ ਨਸ਼ਾ ਮੁਕਤ ਚੇਤਨਾ ਸੰਘ ਪੰਜਾਬ ਦੇ ਬੈਨਰ ਹੇਠ ਕੰਮ ਕਰ ਰਹੀ ਹੈ। ਸੋ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਾਡੇ ਵੱਲੋਂ ਕੁਝ ਕਵਿਤਾਵਾਂ, ਕੁਝ ਨਜ਼ਮਾਂ ਆਪ ਜੀ ਦੀ ਹਾਜ਼ਰ ਨੇ। ਕੋਸ਼ਿਸ਼ ਕਰਿਓ ਕਿ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾ ਸਕੇ, ਤਾਂ ਜੋ ਅਸੀਂ ਪੰਜਾਬ ਦੀ ਜਵਾਨੀ ਨੂੰ ਬਚਾ ਸਕੀਏ। ਪਾਣੀ ਪੰਜ ਆਬ ਦਾ। ਨਦੀਆਂ ਨਾਲੇ ਪੰਜਾਬ ਦੇ ਨਸ਼ਿਆਂ ਦੇ ਵਿੱਚ ਹੜ੍ਹਦੇ ਜਾਂਦੇ ਨੇ। ਦੁੱਧ ਮੱਖਣਾਂ ਦੇ ਨਾਲ ਪਾਲੇ ਗੱਭਰੂ ਚਿੱਟੇ ਦੇ ਨਾਲ ਝੜਦੇ ਜਾਂਦੇ ਨੇ। ਮੁਟਿਆਰਾਂ ਦੇ ਚੂੜੇ ਦਾ ਰੰਗ ਨਾ ਰਿਹਾ ਪਹਿਲਾਂ ਵਾਂਗ ਗੁਲਾਬ ਦਾ, ਨਸ਼ੇੜੀ ਨਾ ਹੋ ਜਾਵੇ ਕਿਤੇ ਪਾਣੀ ਪੰਜ ਆਬ ਦਾ। ਸੁੱਕਿਆ ਗੁਲਾਬ ਮੁੜ ਕਦੇ ਖਿੜਨਾ ਨਹੀਂ, ਗੁਆਚਿਆ ਜਲੌ ਪੰਜਾਬੀ ਕਦੇ ਮੁੜਨਾ ਨਹੀਂ। ਕੋਈ ਬੇਗਾਨਾ ਨਹੀਂ ਸੰਵਾਰੇਗਾ ਮੁਖੜਾ ਵਿਗੜੇ ਸਮਾਜ ਦਾ, ਨਸ਼ੇੜੀ ਨਾ ਹੋ ਜਾਵੇ ਕਿਤੇ ਪਾਣੀ ਪੰਜ ਆਬ ਦਾ। ਮਾਵਾਂ ਦੇ ਚਾਅ, ਪਿਓ ਦੀ ਅਣਖ ਮਰਦੀ ਜਾਂਦੀ ਹੈ, ਝੂਠ, ਲਾਲਚ ਤੇ ਨਸ਼ੇ ਦੀ ਹਨੇਰੀ ਚੜ੍ਹਦੀ ਜਾਂਦੀ ਹੈ। ਲੱਗਦਾ ਨੇੜੇ ਆ ਗਿਆ ਵੇਲਾ ਪੰਜਾਬੀਆਂ ਦੀ ਸ਼ਾਮ ਦਾ, ਨਸ਼ੇੜੀ ਨਾ ਹੋ ਜੇ ਕਿਤੇ ਪਾਣੀ ਪੰਜ ਆਬ ਦਾ। ਕੀ ਸੋਚ ਸਰਾਭੇ ਗਦਰ ਦਾ ਪਰਚਮ ਚੁੱਕਿਆ ਸੀ, ਕਿਸ ਆਸ ਤੇ ਭਗਤ ਸਿੰਘ ਨੇ ਫਾਂਸੀ ਦਾ ਰੱਸਾ ਚੁੰਮਿਆ ਸੀ। ਖੇਰੂੰ ਖੇਰੂੰ ਕਰਤਾ ਅੱਜ ਊਧਮ ਸਿੰਘ ਦੇ ਖੁਆਬ ਦਾ, ਨਸ਼ੇੜੀ ਨਾ ਹੋ ਜਾਵੇ ਕਿਤੇ ਪਾਣੀ ਪੰਜ ਆਬ ਦਾ। ਜਾਏ ਪੰਜਾਬ ਦੇ ਅੱਜ ਪੰਜਾਬ ਨੂੰ ਛੱਡਦੇ ਜਾਂਦੇ ਨੇ, ਨਿਆਈਂ ਵਾਲੇ ਖੇਤ ਦੀਆਂ ਵੱਟਾਂ ਹੱਥ ਬੇਗਾਨੇ ਵੱਢਦੇ ਜਾਂਦੇ ਨੇ। ਕਿਉਂ ਨਹੀਂ ਸੁਣਦਾ ਸਾਨੂੰ ਸ਼ੋਰ ਮਾਂ ਦੇ ਚਰਖਿਆਂ ਦੇ ਬਿਰਲਾਪ ਦਾ, ਨਸ਼ੇੜੀ ਨਾ ਹੋ ਜਾਵੇ ਕਿਤੇ ਪਾਣੀ ਪੰਜ ਆਬ ਦਾ। ਫੈਸ਼ਨਾਂ 'ਚ ਡੁੱਬੀਆਂ ਅੱਜ ਮਾਈ ਭਾਗੋ ਦੀਆਂ ਵਾਰਸਾਂ, ਵਿਸਾਰ ਦਿੱਤੀ ਪੰਜਾਬੀ ਬੋਲੀ ਅਸੀਂ ਵਾਂਗ ਲਾਵਾਰਸਾਂ। ਕਬੱਡੀ ਦਾ ਸ਼ੌਂਕੀ ਪੱਟਿਆ ਟੀਕੇ ਦੇ ਸੁਆਦ ਦਾ, ਨਸ਼ੇੜੀ ਨਾ ਹੋ ਜੇ ਕਿਤੇ ਪਾਣੀ ਪੰਜ ਆਬ ਦਾ। ਇਹ ਜ਼ਿੰਦਗੀ ਸ਼ੈ ਕੀਮਤੀ ਮੁੜ ਕਦੇ ਮਿਲਣੀ ਨਹੀਂ, ਮੁਰਝਾਈ ਕਲੀ ਜੋ ਨਾਲ ਨਸ਼ਿਆਂ ਮੁੜ ਕਦੇ ਖਿਲਣੀ ਨਹੀਂ। ਕਬੂਲ ਕਰਨਾ ਬੇਨਤੀ ਨਾਮਾ ਡਾਕਟਰ ਜਸਪਾਲ ਦਾ, ਨਸ਼ੇੜੀ ਨਾ ਹੋ ਜਾਵੇ ਕਿਤੇ ਪਾਣੀ ਪੰਜ ਆਬ ਦਾ, ਨਸ਼ੇੜੀ ਨਾ ਹੋ ਜਾਵੇ ਕਿਤੇ ਪਾਣੀ ਪੰਜ ਆਬ ਦਾ।